ਦੇ ਟਾਈਮ ਦੇ ਖੁਰਾਕੀ ਤੱਤ ਚਾਹੀਦੇ ਨੇ, ਉਹ ਨਹੀਂ ਮਿਲਦੇ। ਕਿਉਂਕਿ ਪਹਿਲਾਂ ਕੀ ਹੁੰਦਾ ਸੀ, ਅਸੀਂ ਆਮ ਆਪਣੇ ਘਰਾਂ ਦੇ ਵਿੱਚ ਸਾਡੇ ਬਜ਼ੁਰਗਾਂ ਤੋਂ ਸੁਣਦੇ ਸੀਗੇ ਕਿ ਸਾਡੇ ਜ਼ਮੀਨ ਦੇ ਵਿੱਚ ਖੁਰਾਕੀ ਤੱਤ ਬਹੁਤ ਨੇਗੇ। ਪਰ ਅੱਜ ਕੱਲ ਕੀ ਆ, ਸਾਡਾ ਖੇਤੀ ਇੱਕ ਮੁੱਖ ਧੰਦਾ ਗਾ, ਅਸੀਂ ਉਹਨੂੰ ਮੁੱਖ ਰੱਖਦੇ ਹਾਂਗੇ। ਉਹਦੇ ਵਿੱਚ ਅਸੀਂ ਦੇਖਦੇ ਹਾਂ ਬਹੁਤ ਸਾਰਾਂ ਦੀਆਂ ਦਵਾਈਆਂ ਵਰਤੀਆਂ ਜਾਂਦੀਆਂ ਨੇ, ਜਿਸ ਕਾਰਨ ਸਾਡੀ ਜਿਹੜੀ ਜ਼ਮੀਨ ਹੈਗੀ ਉਹਦੇ ਵਿੱਚ ਖੁਰਾਕੀ ਤੱਤਾਂ ਦੀ ਜਿਹੜੀ ਘਾਟ ਆ ਚੁੱਕੀ।
ਹਾਂਜੀ, ਬੰਜਰ ਹੋ ਰਹੀ ਹੈ।
ਬਿਲਕੁਲ।
ਪੈਸਟੀਸਾਈਡ ਜ਼ਿਆਦਾ ਵਰਤ ਰਹੇ ਬਹੁਤ ਵਧੀਆ ਡਾਕਟਰ ਸਾਹਿਬ ਨੇ ਗੱਲ ਦੱਸੀ।
ਜ਼ਿਆਦਾ ਵਰਤ
ਕਿਸਾਨ ਵੀਰੋ, ਮੈਂ ਵੀ ਪੈਸਟੀਸਾਈਡ ਕੰਪਨੀ ਦੇ ਵਿੱਚ ਜੌਬ ਕਰਦਾ, ਮੇਰਾ ਅੱਠ ਦਸ ਸਾਲ ਦਾ ਤਜਰਬਾ ਹੈ। ਪਹਿਲਾਂ ਲੋਕ ਜਿਹੜੇ ਆਪਣੇ ਕਿਸਾਨ ਭਰਾ ਹੀ, ਪਸ਼ੂ ਹਰ ਇੱਕ ਦੇ ਅੱਠ ਅੱਠ ਦਸ ਦਸ ਹਰ ਇੱਕ ਦੇ ਘਰੇ ਹੁੰਦੇ ਸੀਗੇ। ਅੱਜ ਕੱਲ ਇੱਕ ਅਗਲਾ ਜਾਂ ਰੱਖਦਾ, ਅਗਲਾ ਦੋ ਰੱਖਦਾ, ਤੇ ਆਪਣਾ ਹਰ ਸਾਰੇ ਕਿਸਾਨ ਵੀਰ ਰੂੜੀ ਦੀ ਖਾਦ ਪਾਉਂਦੇ ਸੀ ਡਾਕਟਰ ਸਾਹਿਬ।
ਬਿਲਕੁਲ ਜੀ।
ਤੇ ਅੱਜ ਕੱਲ ਜਿਹੜੀ ਹੁਣ ਜਨਰੇਸ਼ਨ ਆ ਰਹੀ ਹੈ ਤਾਂ ਰੂੜੀ ਦੀ ਖਾਦ ਭੁੱਲ ਹੀ ਗਈ।
ਭੁੱਲ ਹੀ ਗਈ।
ਤੇ ਅੱਠ ਅੱਠ ਦਸ ਦਸ ਦਿਨ ਮੈਂ ਆਪ ਜਦੋਂ ਪੜ੍ਹਦਾ ਹੁੰਦਾ ਸੀਗਾ ਤੇ ਅਸੀਂ ਆਪ ਪਾਉਂਦੇ ਰਹੇ ਬਾਈ ਜੀ।
ਬਿਲਕੁਲ ਜੀ। ਤਾਂ ਉਹੀ ਚੀਜ਼ ਹੈ ਕਿ ਉਹ ਹੁਣ ਸਾਡੀ ਧਰਤੀ ਦੇ ਵਿੱਚ ਖੁਰਾਕੀ ਤੱਤ ਹੈ ਨਹੀਂ। ਅੱਛਾ, ਦੂਜੀ ਸਭ ਤੋਂ ਵੱਡੀ ਜਿਹੜੀ ਚੀਜ਼ ਹੈਗੀ, ਪਸ਼ੂ ਦੀ ਜਿਹੜੀ ਖੁਰਾਕ ਹੈਗੀ ਉਹ ਸਾਰੀ ਧਰਤੀ ਚੋਂ ਆਣੀ ਆ, ਤੇ ਜਿਹੜੀ ਉਹ ਖੁਰਾਕ ਆਣੀ ਆ ਉਹਦੇ ਵਿੱਚ ਜਦੋਂ ਖੁਰਾਕੀ ਤੱਤ ਨਹੀਂ ਹੈਗੇ ਤਾਂ ਸਾਡੇ ਪਸ਼ੂ ਪਾਲਕ ਵੀਰ ਨੂੰ ਕੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਕਿ ਉਹਦੀਆਂ ਜਿਹੜੀਆਂ ਕੱਟੀਆਂ ਨੇਗੀਆਂ, ਉਹ ਕਹਿੰਦਾ ਜੀ ਤਿੰਨ ਤਿੰਨ ਸਾਲ ਦੀਆਂ ਹੋ ਗਈਆਂ, ਬੋਲੀਆਂ ਨਹੀਂ। ਗਾਵਾਂ ਦੇ ਵਿੱਚ ਕਹਿੰਦਾ ਦੋ ਦੋ ਸਾਲ ਦੀਆਂ ਹੋ ਗਈਆਂ, ਬੋਲੀਆਂ ਨਹੀਂ। ਉਹਨਾਂ ਦਾ ਕਾਰਨ ਕੀ ਹੈ ਕਿ ਉਹਨਾਂ ਨੂੰ ਖੁਰਾਕੀ ਤੱਤ ਨਹੀਂ ਮਿਲੇ। ਪਸ਼ੂ ਪਾਲਕ ਅਕਸਰ ਕਹਿੰਦਾ ਜੀ ਮੈਂ ਦਾਣਾ ਬਹੁਤ ਵਧੀਆ ਪਾਉਣਾ, ਘਰ ਦਾ ਦਾਣਾ ਪਾਉਣਾ, ਦਾਣਾ ਬਣਵਾ ਕੇ ਪਾਉਣਾ, ਪਰ ਮਿਲਦਾ ਨਹੀਂ। ਤਾਂ ਉਹਦੇ ਲਈ ਇੱਕ ਸਾਡਾ ਉਤਪਾਦ ਆਉਂਦਾ ਚਿਲੇਟਡ ਐਗਰੀਮੈਂਟ ਸੁਪਰ। ਚਿਲੇਟਡ ਐਗਰੀਮੈਂਟ ਸੁਪਰ ਦੇ ਵਿੱਚ ਜਿਹੜੇ ਅਸੀਂ ਖਣਿਜ ਤੱਤ ਤੇ ਵਿਟਾਮਿਨ ਦਿੱਤੇ ਨੇਗੇ, ਉਹ ਉਸ ਮਾਤਰਾ ਦੇ ਵਿੱਚ ਦਿੱਤੇ ਨੇ ਜਿੰਨੇ ਇੱਕ ਪਸ਼ੂ ਨੂੰ ਰੋਜ਼ਾਨਾ ਚਾਹੀਦੇ ਨੇਗੇ। ਹੁਣ ਮੈਂ ਇਹਦੇ ਬਾਰੇ ਜਾਣਕਾਰੀ ਦਵਾਂਗਾ ਕਿ ਇਹਨੂੰ ਦੇਣਾ ਕਿਸ ਤਰੀਕੇ ਨਾਲ ਹੈ ਤੇ ਇਹਦਾ ਫਾਇਦੇ ਕੀ ਕੀ ਹੁੰਦੇ ਨੇ। ਤਾਂ ਜਦੋਂ ਵੀ ਤੁਹਾਡੇ ਘਰ ਦੇ ਵਿੱਚ ਕੋਈ ਵੀ ਫਲ ਆਇਆਗਾ ਤਾਂ ਸਾਨੂੰ ਇਹ ਜਾਣਕਾਰੀ ਹੋਣੀ ਜ਼ਰੂਰੀ ਹੈਗੀ, ਅਗਰ ਗਾਵਾਂ ਦੇ ਵਿੱਚ ਵੱਛੀਆਂ ਆਈਆਂ ਨੇਗੀਆਂ ਤਾਂ ਉਹਨਾਂ ਦੇ ਜਿਹੜੀ ਟੀਕਾ ਭਰਾਉਣ ਦੀ ਉਮਰ ਹੁੰਦੀ ਹੈ ਉਹ ਬਾਰਾਂ ਤੋਂ ਚੌਦਾਂ ਮਹੀਨੇ ਹੁੰਦੀ ਹੈ, ਤੇ ਉਹੀ ਅਗਰ ਅਸੀਂ ਕੱਟੀਆਂ ਦੇ ਵਿੱਚ ਦੇਖਦੇ ਹਾਂ ਤਾਂ ਸੋਲਾਂ ਤੋਂ ਅਠਾਰਾਂ ਮਹੀਨੇ ਦੀ ਉਮਰ ਹੁੰਦੀ ਹੈ। ਉਸ ਉਮਰ ਦੇ ਵਿੱਚ ਜੇਕਰ ਸਾਡੇ ਪਸ਼ੂ ਦੇ ਅਸੀਂ ਪਹਿਲੀ ਵਾਰੀ ਟੀਕਾ ਭਰਾ ਦਈਏ ਤਾਂ ਅਸੀਂ ਉਹਨੂੰ ਇੱਕ ਲਾਹੇਵੰਦ ਪਸ਼ੂ ਮੰਨਦੇ ਹਾਂ। ਜਦੋਂ ਅਸੀਂ ਚਿਲੇਟਡ ਐਗਰੀਮੈਂਟ ਸੁਪਰ ਦੀ ਗੱਲ ਕਰਦੇ ਹਾਂ, ਤੁਸੀਂ ਇਹਨੂੰ ਕੀ ਕਰਨਾ, ਜਦੋਂ ਤੁਹਾਡਾ ਪਸ਼ੂ ਤਿੰਨ ਮਹੀਨਿਆਂ ਦਾ ਹੋ ਗਿਆ, ਚਾਹੇ ਉਹ ਕੱਟੀ ਹੈ ਚਾਹੇ ਉਹ ਵੱਛੀ ਹੈ, ਤੁਸੀਂ ਉਹਨੂੰ ਰੋਜ਼ਾਨਾ ਦਾ ਵੀਹ ਤੋਂ ਪੱਚੀ ਗ੍ਰਾਮ ਦੇਣਾ ਸ਼ੁਰੂ ਕਰ ਦੇਣਾ।
ਹਾਂਜੀ, ਠੀਕ ਹੈ ਬਈ।
ਚਿਲੇਟਡ ਐਗਰੀਮੈਂਟ ਸੁਪਰ। ਉਸ ਤੋਂ ਬਾਅਦ ਛੇ ਮਹੀਨੇ ਤੱਕ ਤੁਸੀਂ ਇਹਨੂੰ ਵੀਹ ਤੋਂ ਪੱਚੀ ਗ੍ਰਾਮ ਦੇ ਜਾਣਾ ਰੋਜ਼ਾਨਾ।
ਓਕੇ ਬਈ।
ਜਦੋਂ ਪਸ਼ੂ ਛੇ ਮਹੀਨਿਆਂ ਤੋਂ ਉੱਪਰ ਚਲਾ ਗਿਆ, ਤੁਸੀਂ ਚਿਲੇਟਡ ਐਗਰੀਮੈਂਟ ਸੁਪਰ ਨੂੰ ਚਾਲੀ ਤੋਂ ਪੰਜਾਹ ਗ੍ਰਾਮ ਰੋਜ਼ਾਨਾ ਦਾ ਦੇਣਾ ਹੈਗਾ।
ਓਕੇ ਜੀ।
ਇਹਦੇ ਨਾਲ ਹੋਏਗਾ ਕਿ ਤੁਹਾਡੇ ਜਿਹੜਾ ਪਸ਼ੂ ਸਹੀ ਸਮਾਂ ਉਹਦਾ ਬੋਲਣ ਦਾ, ਉਹਦੇ ਵਿੱਚ ਪੂਰਾ ਖੁੱਲ ਕੇ ਹੀਟ ਚ ਆਏਗਾ। ਅੱਜ ਕੱਲ ਅਸੀਂ ਕੀ ਦੇਖਦੇ ਹਾਂ, ਪਸ਼ੂ ਕੱਲੀਆਂ ਤਾਰਾਂ ਦਿੰਦਾ, ਹੀਟ ਚ ਆਉਂਦਾ ਨਹੀਂ, ਰੰਭਦਾ ਹੀ ਨਹੀਂ। ਪੁਰਾਣੇ ਸਮਿਆਂ ਦੇ ਵਿੱਚ ਪਸ਼ੂ ਰੰਭਦੇ ਤੇ ਆਪਾਂ ਕਹਿੰਦੇ
ਦੋ ਦਿਨ, ਹਾਂਜੀ, ਦੋ ਤਿੰਨ ਦਿਨ ਰੰਭੀ ਜਾਂਦੇ ਸੀ।
ਬੋਲਦੇ ਸੀ। ਤਾਂ ਚਿਲੇਟਡ ਐਗਰੀਮੈਂਟ ਸੁਪਰ ਕੀ ਕਰੂਗਾ, ਉਹਨਾਂ ਨੂੰ ਇੱਕ ਚੰਗੇ ਹੇਹੇ ਜਾਂ ਹੀਟ ਦੇ ਵਿੱਚ ਲੈ ਕੇ ਆਏਗਾ, ਜਿਸ ਨਾਲ ਪਸ਼ੂ ਦੀਆਂ ਜਿਹੜੀਆਂ ਤਾਰਾਂ ਨੇਗੀਆਂ ਉਹ ਬਿਲਕੁਲ ਸਾਫ਼ ਆਣਗੀਆਂ।
ਸਹੀ।
ਕਿਉਂ ਖੁਰਾਕੀ ਤੱਤਾਂ ਦੀ ਘਾਟ ਸੀ। ਆਪਾਂ ਨੇ ਕੀ ਕੀਤਾ, ਚਿਲੇਟਡ ਐਗਰੀਮੈਂਟ ਸੁਪਰ ਦੇ ਨਾਲ ਉਹਦੇ ਖੁਰਾਕੀ ਤੱਤਾਂ ਨੂੰ ਪੂਰਾ ਕੀਤਾ, ਜਿਸ ਕਾਰਨ ਪਸ਼ੂ ਕੀ ਆ ਪੂਰਾ ਖੁੱਲ ਕੇ ਹੀਟ ਦੇ ਵਿੱਚ ਆਏਗਾ।
ਸਹੀ ਹੈ।
ਹੁਣ ਪਸ਼ੂ ਹੀਟ ਦੇ ਵਿੱਚ ਆ ਗਿਆ, ਹੀਟ 'ਚ ਲੈ ਕੇ ਆਉਣ ਵਾਸਤੇ ਬਾਜ਼ਾਰਾਂ ਦੇ ਵਿੱਚੋਂ ਫਾਰਮਰ ਨੂੰ ਬਹੁਤ ਸਾਰੀਆਂ ਗੋਲੀਆਂ ਮਿਲ ਜਾਂਦੀਆਂ।